ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅੱਜ ਗੱਲ ਕਰਾਂਗੇ ਕਿਸਾਨੀ ਮਸਲੇ ਤੇ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕੀ ਕੁਝ ਹੋ ਰਿਹਾ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਪਿਛਲੇ ਸੋਲਾਂ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਅੱਜ ਉਹਨਾਂ ਦਾ ਜਿਹੜਾ ਭੁੱਖ ਹੜਤਾਲ ਦਾ ਦਿਨ ਹੈ ਉਹ ਸੋਲ੍ਹਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਤਾਂ ਦੂਜਾ ਅੱਜ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ ਮੋਰਚੇ ਦੀ ਚੜ੍ਹਦੀ ਕਲਾ ਨੂੰ ਲੈ ਕੇ, ਅਤੇ ਜਿਹੜੇ ਦਿਨੋ ਦਿਨ ਡੱਲੇਵਾਲ ਦੀ ਸਿਹਤ ਕਮਜ਼ੋਰ ਹੁੰਦੀ ਜਾ ਰਹੀ ਹੈ, ਨਾਜ਼ੁਕ ਸਥਿਤੀ ਬਣਦੀ ਜਾ ਰਹੀ ਹੈ, ਤਾਂ ਉਹਨਾਂ ਦੀ ਸਿਹਤ ਕਾਮਯਾਬ ਰਹੇ ਇਸ ਨੂੰ ਲੈ ਕੇ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਬਕਾਇਦਾ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਜ਼ਰੂਰੀ ਨਹੀਂ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹੀ ਇਕੱਲੀ ਅਰਦਾਸ ਕਰਵਾਈ ਜਾਵੇਗੀ, ਸਗੋਂ ਪਿੰਡਾਂ ਪਿੰਡਾਂ ਦੇ ਵਿੱਚ ਜਿਹੜੇ ਵੀ ਗੁਰੂ ਘਰ ਨੇ ਉਹਨਾਂ ਦੇ ਵਿੱਚ ਜਾ ਕੇ ਤੁਸੀਂ ਅਰਦਾਸ ਕਰ ਸਕਦੇ ਹੋ। ਤਾਂ ਚੌਦਾਂ ਦਸੰਬਰ ਨੂੰ ਮੁੜ ਤੋਂ ਦਿੱਲੀ ਕੂਚ ਕਰਨਗੇ ਕਿਸਾਨ ਆਗੂ, ਕੋਸ਼ਿਸ਼ ਕੀਤੀ ਜਾਵੇਗੀ। ਹਾਲਾਂਕਿ ਪਹਿਲਾਂ ਵੀ ਦੋ ਵਾਰ ਕੋਸ਼ਿਸ਼ ਕਰ ਚੁੱਕੇ ਨੇ ਜਿਸ ਦੇ ਵਿੱਚ ਉਹ ਅਸਫਲ ਰਹੇ ਨੇ। ਤਾਂ ਹੁਣ ਮੇਰੇ ਨਾਲ ਫੋਨ ਲਾਈਨ ਤੇ ਮੇਰੇ ਜਿਹੜੇ ਕਿ ਸਿਆਸੀ ਮਾਹਰ ਨੇ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਜੀ ਜੁੜ ਚੁੱਕੇ ਨੇ, ਜਿਹੜੇ ਕਿ ਅਕਸਰ ਹੀ ਕਿਸਾਨੀ ਮਸਲੇ ਤੇ ਬੇਬਾਕੀ ਦੇ ਨਾਲ ਬੋਲਦੇ ਨੇ, ਤਾਂ ਉਹਨਾਂ ਦੇ ਨਾਲ ਹੀ ਇਸ ਸਾਰੇ ਮਸਲੇ ਸੰਬੰਧੀ ਗੱਲਬਾਤ ਕਰਾਂਗੇ। ਪ੍ਰੀਤਮ ਸਿੰਘ ਜੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ Chardikla Time TV ਤੇ।
ਈਸ਼ਾ ਜੀ, ਮੇਰੇ ਵੱਲੋਂ ਚੜ੍ਹਦੀ ਕਲਾ ਅਦਾਰੇ ਨੂੰ ਅਤੇ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ, ਤੁਸੀਂ ਸਾਰਾ ਇਹ ਮਾਮਲਾ ਤਾਂ ਜਾਣ ਹੀ ਲਿਆ ਕੀ ਚੱਲ ਰਿਹਾ ਅੱਜ ਕੱਲ, ਜੋ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਅਸੀਂ ਦੇਖ ਹੀ ਰਹੇ ਹਾਂ ਕਿ ਦਿੱਲੀ ਕੂਚ ਕਰਨ ਦੇ ਕਿਸਾਨਾਂ ਦੇ ਵੱਲੋਂ ਪਹਿਲਾਂ ਵੀ ਦੋ ਵਾਰ ਕੋਸ਼ਿਸ਼ ਕੀਤੀ ਗਈ ਜਿਸ ਦੇ ਵਿੱਚ ਉਹ ਸਫਲ ਨਹੀਂ ਰਹੇ। ਤਾਂ ਹੁਣ ਚੌਦਾਂ ਦਸੰਬਰ ਨੂੰ ਵੀ ਜਿਹੜਾ ਕਿ ਕੋਸ਼ਿਸ਼ ਕੀਤੀ ਜਾਣੀ ਹੈ, ਤਾਂ ਉਸ ਤੋਂ ਪਹਿਲਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ, ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਝੁਕੇਗੀ ਕਿਸਾਨਾਂ ਅੱਗੇ?
ਈਸ਼ਾ ਜੀ, ਕਿਸੇ ਨੇ ਬਹੁਤ ਸੋਹਣਾ ਲਿਖਿਆ ਹੈ, ਕਹਿੰਦੇ ਭੰਨ ਸੁੱਟੀ ਏ ਮੋਦੀ ਨੇ ਪੱਛ ਲਾ ਲਾ,
ਜੀ
ਭੰਨ ਸੁੱਟੀ ਏ ਮੋਦੀ ਨੇ ਪੱਛ ਲਾ ਲਾ, ਛਾਤੀ ਲਹੂ ਲਹਾਨ ਕਿਸਾਨਾਂ ਦੀ, ਲੱਗੇ ਲਾ ਦਿੱਤੇ ਕਾਨੂੰਨ ਦੇ ਜੰਦਰੇ ਨੇ ਕੀਤੀ ਬੰਦ ਜ਼ੁਬਾਨ ਕਿਸਾਨਾਂ ਦੀ।
ਹੂੰ
ਅਜਿਹੇ ਕਾਲੇ ਕਾਨੂੰਨ ਬਣਾ ਕੇ,
ਜੀ,
ਖਾਸ ਕਰਕੇ ਕਿਸਾਨੀ ਨੂੰ ਖਤਮ ਕਰਕੇ ਇਸ ਨੂੰ ਵੱਡੇ ਵੱਡੇ ਘਰਾਣਿਆਂ ਦੀ ਝੋਲੀ ਵਿੱਚ ਪਾ ਕੇ ਇੱਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਿਛਲੇ ਸਾਲ, ਪਿਛਲੇ ਸਮੇਂ ਜਿਹੜਾ ਅੰਦੋਲਨ ਚੱਲਿਆ, ਤਕਰੀਬਨ ਇੱਕ ਸਾਲ ਚੌਦਾਂ ਦਿਨ ਉਹ ਚੱਲਿਆ।
ਹੂੰ
ਇਹਦੇ ਵਿੱਚ ਸਾਢੇ ਸੱਤ ਸੌ ਕੀਮਤੀ ਜਾਨਾਂ, ਬਜ਼ੁਰਗ, ਨੌਜਵਾਨ, ਬੱਚੇ, ਮਾਤਾਵਾਂ ਸ਼ਹੀਦ ਹੋਈਆਂ।
ਹੂੰ
ਲੇਕਿਨ ਸਰਕਾਰ ਨੇ ਜਦੋਂ ਸਾਰੇ ਹੱਥ ਕੰਡੇ ਵਰਤ ਕੇ ਦੇਖ ਕੇ ਫੇਲ ਹੋਏ, ਆਖਿਰ ਸਰਕਾਰ ਨੂੰ ਝੁਕਣਾ ਪਿਆ ਤੇ ਮੋਦੀ ਨੂੰ ਇਹ ਐਲਾਨ ਕਰਨਾ ਪਿਆ ਵੀ ਮੈਂ ਤਿੰਨੇ ਕਾਨੂੰਨ ਵਾਪਸ ਲੈਣਾ ਅਤੇ ਜਿਹੜੇ ਐਮਐਸਪੀ ਦੇ ਮਸਲੇ ਨੇ ਜਾਂ ਗ੍ਰਿਫਤਾਰੀਆਂ ਦੇ ਨੇ ਜਾਂ ਕੇਸਾਂ ਦੇ ਨੇ, ਉਹਦੇ ਬਾਰੇ ਮੈਂ ਜਲਦੀ ਐਲਾਨ ਕਰੂੰਗਾ।
ਜੀ। ਹਾਂ। ਜੀ।
ਕਿਸਾਨ ਭਰੋਸੇ ਚ ਆ ਗਏ, ਵਿਸ਼ਵਾਸ ਕਰ ਲਿਆ, ਲੇਕਿਨ ਇਹਨਾਂ ਨੇ ਵਿਸ਼ਵਾਸਘਾਤ ਕੀਤਾ।
ਹੂੰ।
ਉਸ ਵਿਸ਼ਵਾਸ ਦੇ ਉੱਤੇ ਨਹੀਂ ਉਤਰੇ, ਦੁਬਾਰਾ ਫੇਰ ਮੋਰਚਾ ਲਾਉਣਾ ਪਿਆ।
ਜੀ।
ਦੁਬਾਰਾ ਮੋਰਚਾ ਲੱਗਣ ਦੇ ਉੱਤੇ ਵੀ ਜੋ ਕੁਛ ਸਥਿਤੀ ਆਪਾਂ ਹੁਣ ਦੇਖੀ ਹੈ, ਤਕਰੀਬਨ ਸੱਤ ਅੱਠ ਨੌਜਵਾਨ ਹੁਣ ਵੀ ਮਰ ਚੁੱਕੇ ਤੇ ਪਿਛਲੇ ਸੋਲਾਂ ਦਿਨਾਂ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ।
ਜੀ। ਹੂੰ। ਹੂੰ।
ਉਹਨਾਂ ਦੀ ਹਾਲਤ ਬੜੀ ਨਾਜ਼ੁਕ ਹੈ, ਪਰ ਉਹ ਚੜ੍ਹਦੀ ਕਲਾ ਦੇ ਵਿੱਚ ਨੇ।
ਬਿਲਕੁਲ।
ਉਹ ਕਹਿੰਦੇ ਮਰਤਾ ਮਰਤਾ ਜਗ ਮੂਆ ਮਰ ਵੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੈ ਬਹੁਤ ਨਾ ਹੋਏ।
ਹੂੰ।
ਇਹ ਮਰਨੀ ਜਿਹੜੀ ਹੈਗੀ ਹੈ, ਸ਼ਹਾਦਤ ਦੀ ਮਰਨੀ, ਇਹ ਕਿਸੇ ਕਰਮਾਂ ਵਾਲੇ ਨੂੰ ਪ੍ਰਾਪਤ ਹੁੰਦੀ ਹੈ।
ਜੀ।
ਔਰ ਖਾਸ ਕਰਕੇ ਸਾਡੇ ਸਿੱਖ ਕੌਮ ਦੇ ਵਿੱਚ ਤਾਂ ਸਾਡੇ ਗੁਰੂਆਂ ਨੇ ਗੁੜ੍ਹਤੀ ਦਿੱਤੀ ਹੈ ਕਿ ਜ਼ੁਲਮ ਦੇ ਖਿਲਾਫ ਕੋਈ ਵੀ ਕੁਰਬਾਨੀ ਕਰਨੀ ਲੱਗੇ ਉਹਦੇ ਪਿੱਛੇ ਨਹੀਂ ਹਟਣਾ ਚਾਹੀਦਾ।
ਹੂੰ।
ਇਸ ਲਈ ਉਹਨਾਂ ਦਾ ਸੋਲ੍ਹਵਾਂ ਦਿਨ ਹੈ ਤੇ ਅਰਦਾਸਾਂ ਹਰ ਗੁਰਦੁਆਰਾ ਗੁਰੂ ਘਰਾਂ ਦੇ ਵਿੱਚ ਹੋ ਰਹੀਆਂ ਨੇ ਕਿ ਪ੍ਰਮਾਤਮਾ ਉਹਨਾਂ ਦੀ ਤੰਦਰੁਸਤੀ ਬਖਸ਼ੇ ਤੇ ਪਿੱਛੇ ਕਿਸਾਨਾਂ ਨੂੰ ਜਿਹੜੇ ਸੰਘਰਸ਼ ਦੇ ਵਿੱਚ ਹਿੱਸਾ ਲੈ ਰਹੇ ਨੇ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ।
ਜੀ। ਹੂੰ।
ਪਰ ਅਰਦਾਸ ਤਾਂ ਉਸ ਅਕਾਲ ਪੁਰਖ ਦੀ ਕਚਹਿਰੀ 'ਚ ਸੁਣੀ ਜਾਂਦੀ ਹੈ, ਦਰਖਾਸਤ ਸੁਣੀ ਜਾਂਦੀ ਹੈ। ਜਿਹੜੇ ਮਕਾਮੀ ਸਰਕਾਰਾਂ ਨੇ ਇਹਨਾਂ ਦਾ ਅਰਦਾਸ ਨਾਲ ਕੋਈ ਮਤਲਬ ਨਹੀਂ।
ਹੂੰ। ਤੇ ਪ੍ਰੀਤਮ ਜੀ, ਕੀ ਲੱਗਦਾ ਕਿ ਜਿਹੜਾ ਇਹਨਾਂ ਨੇ ਰਸਤਾ ਅਪਣਾਇਆ, ਮਰਨ ਵਰਤ ਤੇ ਬੈਠੇ ਨੇ ਡੱਲੇਵਾਲ, ਕੀ ਕੇਂਦਰ ਸਰਕਾਰ ਆਪਣੇ ਗੁੱਟਨੇ ਟੇਕ ਸਕਦੇ ਕਿਸਾਨਾਂ ਅੱਗੇ?
ਇਹ ਇੱਕ
ਕਿ ਇਹਨਾਂ ਨੇ ਰਸਤਾ ਅਜਿਹਾ, ਜਿੱਥੇ ਆਪਾਂ ਕਹਿੰਦੇ ਆ ਨਾ ਕਿ ਅਜਿਹੇ ਰਸਤਾ ਇਹਨਾਂ ਨੇ ਚੁਣਿਆ ਕਿ ਜਿੱਥੋਂ ਆਪਾਂ ਨੂੰ ਕੋਈ ਹੱਲ ਨਹੀਂ ਲੱਭ ਰਿਹਾ, ਤਾਂ ਫਿਰ ਕਿਉਂ ਮਰਨ ਵਰਤ ਤੇ ਬੈਠੇ ਨੇ, ਜਦ ਕਿ ਕੇਂਦਰ ਸਰਕਾਰ ਨੂੰ ਤਾਂ ਕੋਈ ਫਰਕ ਹੀ ਨਹੀਂ ਪੈ ਰਿਹਾ?
ਈਸ਼ਾ ਜੀ ਦੇਖੋ, ਫਰਕ ਜ਼ਰੂਰ ਪੈ ਰਿਹਾ, ਕਿਉਂ ਨਹੀਂ ਪੈ ਰਿਹਾ ਇਹ ਨਹੀਂ ਇਹ ਗੱਲ ਹੈਗੀ, ਪਰ ਦੇਖੋ ਅੱਜ ਪੰਜਾਬ ਨੂੰ ਦਿੱਲੀ ਦੇ ਨਾਲੋਂ ਜਾਂ ਬਾਹਰਲੇ ਦੇਸ਼ ਨਾਲੋਂ ਏਦਾਂ ਤੋੜਿਆ ਹੋਇਆ ਜਿੱਦਾਂ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈਗਾ।
ਹੂੰ।
ਇਹ ਕੋਈ ਪਾਕਿਸਤਾਨ ਦਾ ਬਾਰਡਰ ਹੈ ਜਾਂ ਚਾਈਨਾ ਦਾ ਬਾਰਡਰ ਹੈ ਜਾਂ ਨੇਪਾਲ ਦਾ ਬਾਰਡਰ ਵੀ ਸਾਡੇ ਹੈ ਹੀ ਨਹੀਂ। ਐਡੀ ਐਡੀਆਂ ਕੰਧਾਂ ਕੀਤੀਆਂ ਹੋਈਆਂ ਨੇ ਔਰ ਉੱਥੇ ਫੋਰਸਾਂ ਏਦਾਂ ਲਾਈਆਂ ਹੋਈਆਂ ਨੇ ਤੇ ਉਹ ਫੋਰਸਾਂ ਜੇ ਕੋਈ ਮਾੜੀ ਮੋਟੀ ਹਰਕਤ ਪੰਜਾਬ ਦੇ ਇਲਾਕੇ ਵਿੱਚ ਵੀ ਹੁੰਦੀ ਹੈ, ਉੱਥੇ ਵੀ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਬਹੁਤ ਬੰਦੇ ਜ਼ਖਮੀ ਹੋਏ।
ਜੀ।
ਦੋ ਕੋਸ਼ਿਸ਼ਾਂ ਇਹਨਾਂ ਨੇ ਕੀਤੀਆਂ, ਕਿਉਂਕਿ ਉਹਨਾਂ ਨੂੰ ਵੀ ਜਿੱਦਾਂ ਮੈਂ ਕਿਹਾ ਜਿਹਦੇ ਬਾਰਡਰ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਫੌਜਾਂ ਇੱਕ ਇੰਚ ਨਹੀਂ ਅੱਗੇ ਟੱਪਣ ਦਿੰਦੀਆਂ, ਉਹ ਇਸੇ ਤਰੀਕੇ ਨਾਲ ਉਹਨਾਂ ਕੋਲ ਅਸਲਾ ਵੀ ਹੈ, ਸਭ ਕੁਝ ਹੈਗਾ, ਕਾਨੂੰਨ ਉਹਨਾਂ ਦੇ ਹੱਥ 'ਚ ਹੈ।
ਹੂੰ। ਹੂੰ।
ਇਸ ਲਈ ਉਹ ਐਂਟਰੀ ਨਹੀਂ ਹੋਣ ਦੇ ਰਹੇ ਹਰਿਆਣਾ ਦੇ ਵਿੱਚ, ਅਰ ਐਂਟਰੀ ਹੋਣ ਦੇਣਗੇ ਵੀ।
ਜੀ।
ਇਸ ਲਈ ਜਿੱਦਾਂ ਮਹਾਤਮਾ ਗਾਂਧੀ ਜੀ ਨੇ ਕਿਹਾ ਸੀ ਪੀਸਫੁਲੀ ਅੰਦੋਲਨ, ਜਾਂ ਸਾਡੇ ਗੁਰੂਆਂ ਨੇ ਵੀ ਇਹੀ ਕੀਤਾ, ਕੀ ਲੋੜ ਸੀ ਗੁਰੂ ਤੇਗ ਬਹਾਦਰ ਜੀ ਨੂੰ ਜਾ ਕੇ ਦਿੱਲੀ 'ਚ ਸੀਸ ਦੇਣ ਦੀ?
ਹੂੰ ਜੀ।
ਉਹ ਲੜਾਈ ਝਗੜਾ ਵੀ ਕਰਦੇ, ਪਰ ਉਹਨੇ ਕਿਹਾ ਵੀ ਸੰਘਰਸ਼ ਹੈ, ਸ਼ਾਂਤਮਈ ਜਿਹੜਾ ਅੰਦੋਲਨ ਹੈਗਾ, ਆਪਣੀ ਕੁਰਬਾਨੀ ਦੇਣੀ ਇੱਕ ਬਹੁਤ ਵੱਡਾ ਉਹ ਹੁੰਦਾ ਹੈ, ਹਰ ਇੱਕ ਦੇ ਕੌਮ ਦੇ ਹਿੱਸੇ 'ਚ ਨਹੀਂ ਆਉਂਦੀ ਹੈਗੀ, ਇੱਕ ਸਿੱਖ ਕੌਮ ਦੇ ਹਿੱਸੇ ਦੇ ਵਿੱਚ ਆਈ ਹੈ ਕਿ ਸਿੱਖਾਂ ਦਾ ਇਤਿਹਾਸ ਕੁਰਬਾਨੀ ਨਾਲ ਭਰਿਆ ਹੋਇਆ, ਇਹਦਾ ਅਸਰ ਜ਼ਰੂਰ ਪਊਗਾ ਹੀ ਪਊਗਾ।
ਹੂੰ ਹੂੰ ਬਿਲਕੁਲ। ਹੂੰ
ਸਰਕਾਰ ਡੋਲੂਗੀ ਜੇਕਰ ਰਾਜੇ ਆਪਣੇ ਡੱਲੇਵਾਲ ਜੀ ਨੂੰ ਕੁਝ ਹੋ ਗਿਆ ਤਾਂ ਉਹਦੇ ਨਾਲ ਹਾਲਾਤ ਬਹੁਤ ਜ਼ਿਆਦਾ ਪੰਜਾਬ ਦੇ ਵਿਗੜਨਗੇ, ਪੰਜਾਬ ਤੋਂ ਬਾਹਰ ਬੈਠੇ ਸਟੇਟਾਂ ਦੇ ਵਿਗੜਨੇ ਜਿੱਥੇ ਜਿੱਥੇ ਕਿਸਾਨ।
ਹੂੰ ਤੇ ਇਹਦੇ ਲਈ ਕਿਸਾਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਡੱਲੇਵਾਲ ਨੂੰ ਕੁਝ ਹੋ ਵੀ ਜਾਂਦਾ ਤਾਂ ਉਸ ਦੇ ਲਈ ਜ਼ਿੰਮੇਵਾਰ ਬੀਜੇਪੀ ਹੋਵੇਗੀ।
ਉਹ ਤਾਂ ਦੇਖੋ ਬੀਜੇਪੀ ਦਾ ਜ਼ਿੰਮੇਵਾਰ ਕਿਉਂ, ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ ਔਰ ਬੀਜੇਪੀ ਆਪਣੇ ਵਾਅਦੇ ਕਰਕੇ ਮੁੱਕਰੀ ਹੈ।
ਹੂੰ
ਬੀਜੇਪੀ ਨੇ ਕਿਰਤ ਘਾਣਤਾ ਕੀਤੀ ਹੈ, ਭਰੋਸੇ ਨੂੰ ਜਿਹੜਾ ਹੈ ਖਤਮ ਕੀਤਾ ਹੈ। ਇਸ ਲਈ ਜਿਹੜਾ ਇਹ ਸ਼ਾਂਤਮਈ ਅੰਦੋਲਨ ਹੈ ਜਾਂ ਕੁਰਬਾਨੀ ਦੇਣ ਵਾਲਾ ਸ਼ਹਾਦਤ ਜਿਹੜਾ ਅੰਦੋਲਨ ਹੈ, ਇਹ ਕੱਲੀ ਡੱਲੇਵਾਲ ਆਪਣੇ ਡੱਲੇਵਾਲ ਤੇ ਗੱਲ ਨਹੀਂ ਰੁਕਣੀ ਹੈਗੀ।
ਹੂੰ ਜੀ।
ਜੇ ਡੱਲੇਵਾਲ ਦੀ ਸ਼ਹਾਦਤ ਤੋਂ ਬਾਅਦ ਇਸ ਤੋਂ ਬਾਅਦ ਦੂਜਾ ਕੋਈ ਨਾ ਕੋਈ ਹੋਰ ਜੁਝਾਰੂ ਮਰਨ ਵਰਤ ਤੇ ਬੈਠ ਜਾਊਗਾ। ਇਹ ਜੇਕਰ ਇਹ ਮਰਨ ਵਰਤਾਂ ਦੀ ਲੜੀ ਲੱਗ ਗਈ ਤਾਂ ਸਰਕਾਰ ਨੂੰ ਸਥਿਤੀ ਸਾਂਭਣੀ ਬੜੀ ਮੁਸ਼ਕਲ ਹੋ ਜਾਊਗੀ।
ਹੂੰ ਹੂੰ
ਬਾਕੀ ਦੂਜੀ ਗੱਲ ਉਹਨੇ ਕਹੀ ਹੈ ਵੀ ਜੇਕਰ ਇਹ ਨਹੀਂ ਚੱਲਦਾ ਤਾਂ ਅਗਲਾ ਜਿਹੜਾ ਐਕਸ਼ਨ ਹੋਊਗਾ, ਅਸੀਂ ਜਿੰਨੇ ਵੀ ਮੈਂਬਰ ਪਾਰਲੀਮੈਂਟ ਨੇ ਬੀਜੇਪੀ ਦੇ ਨੇ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੇ, ਉਹਨਾਂ ਦੇ ਖਿਲਾਫ ਉਹਨਾਂ ਦੇ ਕੋਠੀਆਂ ਅੱਗੇ ਘਰਾਂ ਅੱਗੇ ਧਰਨਾ ਦੇਵਾਂਗੇ, ਉਹਨਾਂ ਨੂੰ ਨਿਕਲਣਾ ਬੰਦ ਕਰ ਦੇ, ਉਹਨਾਂ ਨੂੰ ਜਿਊਣਾ ਹਰਾਮਗੇ।
ਹੂੰ
ਕਿਉਂਕਿ ਜਦੋਂ ਕੋਈ ਸੰਘਰਸ਼ ਲੜਦਾ ਉਹ ਸਾਰੇ ਫਰੰਟਾਂ ਦੇ ਉੱਤੇ ਫਿਰ ਉਹਨੂੰ ਕੰਮ ਕਰਨੇ ਪੈਂਦੇ ਨੇ। ਇਸ ਲਈ ਇਹ ਜਿਹੜਾ ਅੰਦੋਲਨ ਹੈ ਕਾਮਯਾਬ ਹੋਊਗਾ ਹੀ ਹੋਊਗਾ, ਸਮਾਂ ਜ਼ਰੂਰ ਲੱਗ ਜਾਂਦਾ, ਲੇਕਿਨ ਇਹ ਸਾਡੇ ਇੱਕ ਰੋਜੀ ਰੋਟੀ ਦਾ ਸਵਾਲ ਹੈ, ਸਾਡੇ ਭਵਿੱਖ ਦਾ ਸਵਾਲ ਹੈ।
ਹੂੰ ਬਿਲਕੁਲ।
ਕਿਉਂਕਿ ਕਿਸਾਨੀ ਦੇ ਆਪਾਂ ਪੰਜਾਬ ਸੱਤਰ ਪਰਸੈਂਟ ਲੋਕ ਕਿਸਾਨੀ ਦੇ ਉੱਤੇ ਨਿਰਭਰ ਨੇ ਤੇ ਉਹਨਾਂ ਦੇ ਬੱਚੇ ਵੀ ਖੇਤੀ ਕਰਦੇ ਨੇ।
ਹੂੰ
ਹੁਣ ਬਾਹਰਲੇ ਰਸਤੇ ਵੀ ਬੰਦ ਹੋਏ ਨੇ, ਜਿੱਦਾਂ ਕੈਨੇਡਾ ਵਰਗੇ ਦੇਸ਼ ਸੀਗੇ, ਉਹਨਾਂ ਨੇ ਵੀ ਪੰਜਾਬੀਆਂ ਦੇ ਰਸਤੇ ਬੰਦ ਕਰ ਦਿੱਤੇ ਨੇ।
ਜੀ।
ਹੁਣ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਆਪਣੇ ਹੱਕਾਂ ਦੇ ਲਈ, ਪਹਿਲਾਂ ਤਾਂ ਬਜ਼ੁਰਗ ਬੈਠੇ ਸੀ ਮੋਰਚਿਆਂ 'ਚ, ਹੁਣ ਨੌਜਵਾਨ ਨੇ ਜਿਹੜੇ ਨੇ ਉਹ ਉਹਨਾਂ ਨੇ ਵੀ ਅਗਵਾਈ ਕਰ ਲਈ ਹੈ। ਸਾਡੀ ਮਾਤਾਵਾਂ ਨੇ ਵੀ ਉੱਥੇ ਜਾ ਕੇ ਮੋਰਚੇ 'ਚ ਬੈਠੀਆਂ ਨੇ, ਸਾਡੀਆਂ ਭੈਣਾਂ ਬੱਚੀਆਂ ਵੀ ਬੈਠੀਆਂ ਨੇ। ਇਸ ਲਈ ਇਹ ਮੋਰਚੇ 'ਚ ਫਤਿਹ ਹੋਊ, ਸਰਕਾਰ ਜਿੰਨਾ ਮਰਜ਼ੀ ਜ਼ੁਲਮ ਕਰ ਲਏ, ਜਿੰਨਾ ਮਰਜ਼ੀ।
ਹੂੰ ਤੇ ਪ੍ਰੀਤਮ ਸਿੰਘ ਜੀ, ਜਿਵੇਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਇਹ ਬਿਆਨ ਵੀ ਬਹੁਤ ਵਾਰ ਆ ਚੁੱਕਿਆ ਕਿ ਉਹਨਾਂ ਨੂੰ ਟਕਰਾਅ ਨਹੀਂ ਚਾਹੀਦਾ, ਉਹਨਾਂ ਨੂੰ ਹੱਲ ਚਾਹੀਦਾ, ਤਾਂ ਫਿਰ ਕਿਉਂ ਨਹੀਂ ਹਰਿਆਣਾ ਪੁਲਿਸ ਉਹਨਾਂ ਨੂੰ ਅੱਗੇ ਜਾਣ ਦਿੰਦੀ? ਕਿ ਕਿਸੇ ਵਿਅਕਤੀ ਨੂੰ ਇੱਕ ਰਾਜ ਤੋਂ ਦੂਜੇ ਜਾਣ ਦੇ ਵਿੱਚ ਕੋਈ ਮਨਾਹੀ ਹੈ? ਉਹਨੂੰ ਆਜ਼ਾਦੀ ਨਹੀਂ ਹੈ ਕਿ ਉਹ ਇੱਕ ਰਾਜ ਤੋਂ ਦੂਜੇ ਰਾਜ ਦੇ ਵਿੱਚ ਨਹੀਂ ਜਾ ਸਕਦਾ?
ਮੈਂ ਈਸ਼ਾ ਜੀ ਇਹੀ ਗੱਲ ਕੀਤੀ ਹੈ ਕਿ ਪੰਜਾਬ ਨੂੰ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਸਮਝਿਆ ਜਾਂਦਾ।
ਹੂੰ
ਪੰਜਾਬੀਆਂ ਦੇ ਨਾਲ ਹਮੇਸ਼ਾ ਹੀ ਦਿੱਲੀ ਜਿਹੜੀ ਹੈ ਧਰੋਹ ਕਰਦੀ ਆਈ ਹੈ, ਵੈਰ ਕਰਦੀ ਆਈ ਹੈ, ਇਹਨੂੰ ਦੂਜੇ ਨੰਬਰ ਦਾ ਸ਼ਹਿਰ ਹੀ ਸਮਝਦੇ। ਜਦੋਂ ਜਿਹਦੇ ਕਿਤੇ ਕੁਰਬਾਨੀਆਂ ਦੇਣ ਦਾ ਮਸਲਾ ਹੈ, ਉੱਥੇ ਤਾਂ ਪੰਜਾਬੀ ਅੱਗੇ ਨੇ।
ਜੀ,
ਅੱਜ ਸਾਡੇ ਬਾਰਡਰ ਦੇ ਉੱਤੇ ਰੋਜ਼ ਕੋਈ ਪੰਜ ਚਾਰ ਦਿਨਾਂ ਬਾਅਦ ਕਿਸੇ ਨਾ ਕਿਸੇ ਸਿੱਖ ਨੌਜਵਾਨ ਦੀ, ਪੰਜਾਬੀ ਦੀ ਲਾਸ਼ ਉੱਥੇ ਲਦਾਖ ਤੋਂ, ਪਾਕਿਸਤਾਨ ਤੋਂ ਉਹ ਆਉਂਦੀ ਹੈ ਤੇ ਰਾਖੀ ਇਹ ਕਰਦਾ ਹੈ, ਕਹਿੰਦੇ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ ਵਾਲੀ ਕਹਾਵਤ ਜਿਹੜੀ ਹੈ ਉਹ ਇੱਥੇ ਢੁਕਦੀ ਹੈ ਕਿ ਰਾਜ ਕਰਨ ਵਾਸਤੇ ਬਾਹਰਲੀਆਂ ਸਟੇਟਾਂ ਨੇ, ਲੁੱਟਣ ਵਾਸਤੇ ਬਾਹਰਲੀਆਂ ਸਟੇਟਾਂ ਨੇ, ਤੇ ਜਦੋਂ ਕੋਈ ਕੁਰਬਾਨੀ ਹੈ ਤਾਂ ਉਹ ਪੰਜਾਬੀਆਂ ਨੂੰ ਕਰਨਾ ਪੈਂਦਾ।
ਹੂੰ
ਦੇਖੋ, ਮੈਂ ਪੜ੍ਹਿਆ ਇਤਿਹਾਸ ਦੇ ਵਿੱਚ ਆਇਆ, ਜਿੰਨੇ ਪਿੱਛੇ ਹਿੰਦੁਸਤਾਨ ਦਾ ਜਿਨ੍ਹਾਂ ਨੇ ਧਨ ਦੌਲਤ ਲੁੱਟ ਕੇ ਭਗੌੜੇ ਹੋਏ ਨੇ, ਉਹ ਸਾਰੇ ਹੀ ਗੁਜਰਾਤ ਦੇ ਨੇ। ਪੰਜਾਬ ਦਾ ਇੱਕ ਵੀ ਹੈ ਨਹੀਂ, ਹਰਿਆਣੇ ਦਾ ਇੱਕ ਵੀ ਹੈ ਨਹੀਂ, ਹਿਮਾਚਲ ਦਾ ਇੱਕ ਵੀ ਹੈ ਨਹੀਂ, ਉੱਤਰਾਂਚਲ ਦਾ ਇੱਕ ਵੀ ਹੈ ਨਹੀਂ। ਸਾਰੇ ਹੀ ਜਿੰਨੇ ਹੈ ਸਾਰੇ ਹੀ ਗੁਜਰਾਤ ਦੇ ਨੇ, ਕਿਉਂਕਿ ਗੁਜਰਾਤ ਦਾ ਹੀ ਸਾਡਾ ਪ੍ਰਾਈਮ ਮਿਨਿਸਟਰ ਹੈ।
ਹੂੰ
ਉਹਨਾਂ ਨੇ ਆਪਣੇ ਬੰਦਿਆਂ ਨੂੰ ਇੰਨੀ ਖੁੱਲ੍ਹ ਦਿੱਤੀ ਹੈ ਕਿ ਅਰਬਾਂ ਖਰਬਾਂ ਰੁਪਈਆ ਹਿੰਦੁਸਤਾਨ ਤੋਂ ਲੁੱਟ ਕੇ ਬੈਂਕਾਂ ਦਾ ਖਾ ਕੇ ਚਲੇ ਗਏ ਤੇ ਕੋਈ ਕਾਰਵਾਈ ਨਹੀਂ ਹੋਈ। ਜੇ ਦੂਜੇ ਪਾਸੇ ਕਿਸੇ ਕਿਸਾਨ ਦਾ ਚਾਰ ਪੰਜ ਲੱਖ ਕਰਜ਼ਾ ਹੋ ਜੇ, ਉਹ ਨਾ ਤਾਰ ਸਕੇ, ਉਹਦੀ ਜ਼ਮੀਨ ਕੁਰਕ ਕਰਨ ਤੱਕ ਜਾਂਦੇ ਨੇ, ਉਹਦੇ ਰੋਜ਼ ਬੈਂਕ ਵਾਲੇ ਗੇੜੇ ਮਾਰਦੇ ਨੇ, ਲੇਕਿਨ ਉਹਦੇ ਮਸਲੇ ਵਿੱਚ ਇਹ ਚੁੱਪ ਨੇ, ਕਿਉਂਕਿ ਸਾਰੀ ਰਲੀ ਮਿਲੀ ਸਾਜ਼ਿਸ਼ ਹੈ ਪੰਜਾਬੀਆਂ ਨੂੰ ਫੇਲ ਕਰਨ ਦੇ ਰਸਤੇ ਕਰਕੇ ਇਹ ਇੰਨਾ ਧੱਕਾ ਕਰ
ਜੀ। ਪ੍ਰੀਤਮ ਜੀ, ਤੁਹਾਨੂੰ ਨਹੀਂ ਲੱਗਦਾ ਕਿ ਕੋਈ ਹੋਰ ਰਸਤਾ ਵੀ ਕਿਸਾਨ ਅਪਣਾ ਸਕਦੇ ਨੇ? ਜ਼ਰੂਰੀ ਨਹੀਂ ਕਿ ਚਲੋ ਉਹਨਾਂ ਨੇ ਹੁਣ ਟਰੈਕਟਰ ਟਰਾਲੀਆਂ ਤੋਂ ਬਿਨਾਂ ਜਾਣ ਦਾ ਫੈਸਲਾ ਲਿਆ, ਉਹ ਪੈਦਲ ਜਾਣ ਲਈ ਕਹਿ ਰਹੇ ਨੇ, ਪਰ ਜਿਵੇਂ ਹੁਣ ਉਹਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਹਰਿਆਣਾ ਪੁਲਿਸ ਦੇ ਵੱਲੋਂ, ਕਿ ਉਹਨਾਂ ਨੂੰ ਬੱਸਾਂ ਜਾਂ ਰੇਲ ਗੱਡੀਆਂ ਰਾਹੀਂ ਵੀ ਤਾਂ ਕੂਚ ਕਰ ਲੈਣਾ ਚਾਹੀਦਾ ਦਿੱਲੀ ਵੱਲ?
ਰਹੇ। ਈਸ਼ਾ ਜੀ, ਕੋਈ ਵੀ ਪੰਜਾਬੀ ਚਾਹੇ ਬੱਸ 'ਚ ਜਾਊਗਾ ਚਾਹੇ ਗੱਡੀ 'ਚ ਜਾਊਗਾ, ਤੁਸੀਂ ਦੇਖਣਾ ਰੇਲਵੇ ਸਟੇਸ਼ਨਾਂ ਦੇ ਉੱਤੇ ਪਹਿਲਾਂ ਹੀ ਉਹਨਾਂ ਦੀ ਸੀਆਰਪੀ ਫੋਰਸਾਂ ਚੈੱਕ ਕਰਨਗੀਆਂ ਵੀ ਕੀ ਕਰਨ ਜਾ ਰਿਹਾ। ਕਿ ਆਪਾਂ ਦੇਖਿਆ ਨਹੀਂ ਪਿੱਛੇ ਬੱਸਾਂ ਤੋਂ ਤਾਰ ਤਾਰ ਕੇ ਪੰਜਾਬੀਆਂ ਨੂੰ ਵਾਪਸ ਕੀਤਾ ਗਿਆ, ਕੁੱਟਿਆ ਗਿਆ, ਮਾਰਿਆ ਗਿਆ, ਰਸਤੇ ਬੰਦ ਕੀਤੇ ਗਏ ਨੇ।
ਹੂੰ
ਮੈਂ ਜਦ ਇੱਕੇ ਕਿਹਾ ਵੀ ਪੰਜਾਬੀਆਂ ਨੂੰ ਤਾਂ ਦੇਖ ਕੇ ਰਾਜੀ ਨਹੀਂ ਹੈਗੇ, ਕਿਸਾਨੀ ਨੂੰ ਖਾਸ ਕਰਕੇ, ਕਿਉਂਕਿ ਕਿਸਾਨੀ ਸਾਰੀ ਹੈ ਜਿਹੜੀ ਉਹ ਅਡਾਨੀਆਂ ਅੰਬਾਨੀਆਂ ਦੇ ਝੋਲੇ ਵਿੱਚ ਪਾ ਦਿੱਤੀ ਹੈ, ਉਹਨਾਂ ਦੇ ਖੋਸੇ 'ਚ ਪਾਤੀ ਹੈ, ਉਹਨਾਂ ਨਾਲ ਮੋਨੋਪੋਲੀ ਕਰ ਆਹ ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਬਣ ਰਹੀਆਂ ਨੇ, ਉਹ ਉਹ ਸਾਰੀ ਕਾਹਦੇ ਵਾਸਤੇ?
ਹੂੰ
ਇਹ ਸੜਕਾਂ ਰਾਹੀਂ ਵਪਾਰ ਹੋਵੇ, ਪੰਜਾਬ 'ਚ ਖੜੀ ਨਾ ਕਿਤੇ ਪੰਦਰਾਂ ਪੰਦਰਾਂ ਉੱਚੀਆਂ ਫੁੱਟ ਸੜਕਾਂ ਉੱਚੀਆਂ ਬਣਾ ਕੇ ਉਹ ਕੀਤੀਆਂ ਗਈਆਂ ਨੇ ਤੇ ਵੱਡੇ ਵੱਡੇ ਸੈਲੋ ਲਾਏ।
ਹੂੰ
ਹੁਣ ਪਿੱਛੇ ਕਿਸਾਨੀ ਦਾ ਹਾਲਤ ਕੀ ਹੈ? ਧਾਨ ਜੀਰੀ ਕਿਵੇਂ ਰੁਲੀ ਹੈ, ਖਰੀਦੀ ਨਹੀਂ ਗਈ। ਜਿਨ੍ਹਾਂ ਨੇ ਖਰੀਦੀ ਆੜ੍ਹਤੀਆਂ ਨੇ, ਉਹਨਾਂ ਨੇ ਜਿਹਦਾ ਰੇਟ ਸਰਕਾਰੀ ਤੇਈ ਸੌ ਸੀ, ਕੋਈ ਅਠਾਰਾਂ ਸੌ ਨੂੰ ਖਰੀਦੀ ਹੈ, ਕੋਈ ਉੱਨੀ ਸੌ ਨੂੰ ਖਰੀਦੀ ਹੈ, ਦੋ ਹਜ਼ਾਰ ਖਰੀਦੀ, ਉਹ ਗਈ ਕਿੱਥੇ ਹੈ? ਇਹਨਾਂ ਵਪਾਰੀਆਂ ਦੇ ਜਿਹੜੇ ਵੱਡੇ ਵੱਡੇ ਸੈਲੋ ਵਾਲੇ ਉਹਨਾਂ ਦੇ ਵਿੱਚ ਚਲੀ ਗਈ ਹੈ।
ਹੂੰ
ਇਹ ਹੌਲੀ ਹੌਲੀ ਕਿਸਾਨੀ ਨੂੰ ਤੰਗ ਕਰਕੇ, ਕਿਸਾਨੀ ਦੀ ਫਸਲ ਨਾ ਖਰੀਦ ਕੇ, ਰੇਹ ਦੇ ਕੀਮਤਾਂ ਵਧਾ ਕੇ ਅਤੇ ਇਸ ਤਰ੍ਹਾਂ ਕਰਕੇ ਖਤਮ ਕਰਨਾ ਚਾਹੁੰਦੇ, ਤਾਂ ਕਿ ਕਿਸਾਨ ਦੁਖੀ ਹੋ ਕੇ ਕਿਸਾਨੀ ਆਪੇ ਛੱਡ ਕੇ ਜ਼ਮੀਨ ਇਹ ਸਾਨੂੰ ਦੇ ਦੇ।
ਹੂੰ ਤਾਂ ਕੀ ਲੱਗਦਾ ਹੁਣ ਚੌਦਾਂ ਦਸੰਬਰ ਨੂੰ ਜਿਹੜਾ ਫੈਸਲਾ ਲਿਆ ਗਿਆ ਮੁੜ ਤੋਂ ਦਿੱਲੀ ਕੂਚ ਕਰਨ ਦਾ, ਇਹਦੇ ਵਿੱਚ ਕਿਸਾਨ ਸਫਲ ਹੋ ਜਾਣਗੇ?
ਈਸਾ ਜੀ, ਸਫਲ ਹੋਣਾ ਬਹੁਤ ਮੁਸ਼ਕਲ ਹੈ,
ਹੂੰ
ਕਿਉਂਕਿ ਉਹਨਾਂ ਨੇ, ਜਦੋਂ ਮੈਂ ਪਹਿਲਾਂ ਕਿਹਾ, ਇੱਕ ਬਾਰਡਰ ਬਣਾ ਰੱਖਿਆ, ਦੂਸਰੇ ਦੇਸ਼ ਦਾ ਬਾਰਡਰ ਹੈ, ਸੋਲਾਂ ਤੱਕ ਜਿੰਨੀਆਂ ਫੋਰਸਾਂ ਲੱਗੀਆਂ ਇਹਦੇ ਨਾਲੋਂ ਹੋਰ ਡੇਢੀ ਬੜਾ ਦੁੱਗਣੀ ਕਰ ਦੇਣਗੇ।
ਹੂੰ
ਜੇ ਇਹ ਜਥੇ ਜਾਣਗੇ ਵੀ ਜਾਣਗੇ, ਇਹਨਾਂ ਨੂੰ ਪਹਿਲਾਂ ਹੀ ਉੱਤੇ ਰਬੜ ਦੀਆਂ ਗੋਲੀਆਂ ਜਾਂ ਲਾਠੀ ਚਾਰਜ ਕਰਕੇ ਜਾਂ ਗੋਲੀਆਂ ਮਾਰ ਕੇ ਮਾਰਦੇ। ਪਿੱਛੇ ਨੌਜਵਾਨ ਮਾਰਿਆ ਨਹੀਂ, ਅੰਬਾਲੇ ਦਾ ਨੌਜਵਾਨ ਗੋਲੀ ਮਾਰ ਕੇ ਮਾਰਿਆ, ਕੀ ਅੱਜ ਤੱਕ ਇਨਸਾਫ ਮਿਲਿਆ?
ਜੀ।
ਕੀ ਕੋਈ ਕਾਰਵਾਈ ਹੋਈ ਹੈ?
ਹੂੰ
ਇੱਕ ਸਾਡਾ ਸਾਢੇ ਸੱਤ ਸੌ ਬੰਦਾ ਪਹਿਲਾਂ ਸ਼ਹੀਦ ਹੋ ਗਿਆ ਕਿਸਾਨੀ ਮੋਰਚੇ, ਉਹਨਾਂ ਨੂੰ ਕੀ ਮਿਲਿਆ ਅੱਜ ਤੱਕ?
ਹੂੰ
ਇਸ ਲਈ ਸ਼ਾਂਤਮਈ ਸੰਘਰਸ਼ ਸਭ ਤੋਂ ਵਧੀਆ ਸੰਘਰਸ਼ ਹੈ। ਇਹਦੇ ਨਾਲ ਜਿਹੜੀ ਇੰਟਰਨੈਸ਼ਨਲ ਪ੍ਰੈਸ ਹੈ, ਬਾਹਰਲੇ ਦੇਸ਼ਾਂ ਤੱਕ ਜਦ ਇਹ ਗੱਲ ਫੈਲੇਗੀ ਕਿ ਪੰਜਾਬ ਦੇ ਵਿੱਚ ਕਿਸਾਨੀ ਦੇ ਨਾਲ ਇੰਨਾ ਮੰਦਾ ਹਾਲ ਹੈ, ਇੰਨਾ ਬੁਰਾ ਸਲੂਕ ਕੀਤਾ ਜਾ ਰਿਹਾ ਹੈ, ਤਾਂ ਇੰਟਰਨੈਸ਼ਨਲ ਤੌਰ ਦੇ ਉੱਤੇ ਸਰਕਾਰ ਦੇ ਉੱਤੇ ਅਸਰ ਵੀ ਪਊਗਾ, ਦਬਾਅ ਵੀ ਪਊਗਾ।
ਹੂੰ ਬਹੁਤ ਬਹੁਤ ਸ਼ੁਕਰੀਆ ਪ੍ਰੀਤਮ ਜੀ, ਤੁਸੀਂ ਸਾਡੇ ਨਾਲ ਜੁੜੇ ਹੋ, ਸਮਾਂ ਕੱਢਿਆ ਸਾਡੇ ਲਈ।
ਬਹੁਤ ਧੰਨਵਾਦ ਈਸ਼ਾ ਜੀ, ਤੁਹਾਡਾ ਵੀ ਤੇ ਸਮੁੱਚੇ ਦਰਸ਼ਕਾਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤਾਂ ਦਸ ਮਹੀਨੇ ਹੋ ਚੁੱਕੇ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਡਟੇ ਹੋਏ। ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਨੂੰ ਜਿਹੜੇ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਦਿੱਤੀਆਂ ਜਾਣ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਕੰਨਾਂ ਤੇ ਅਜੇ ਤੱਕ ਜੂੰ ਨਹੀਂ ਸਰਕ ਰਹੀ। ਤਾਂ ਹੁਣ ਦੇਖਿਆ ਜਾਵੇ, ਪਹਿਲਾਂ ਛੇ ਦਸੰਬਰ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਜਾਂਦਾ, ਜਿਹਦੇ ਵਿੱਚ ਕਿ ਕਿਸਾਨ ਅਸਫਲ ਰਹਿ ਜਾਂਦੇ ਨੇ। ਤਾਂ ਉਸ ਤੋਂ ਬਾਅਦ ਅੱਠ ਦਸੰਬਰ ਨੂੰ ਵੀ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹਰਿਆਣਾ ਪੁਲਿਸ ਜਿਹੜੀ ਕਿ ਅੱਗੇ ਢਾਲ ਬਣ ਕੇ ਖੜ ਜਾਂਦੀ ਹੈ, ਤਾਂ ਕਿਸਾਨਾਂ ਨੂੰ ਵਾਪਸ ਆਪਣਾ ਜਥਾ ਰਵਾਨਾ ਕਰਨਾ ਪੈਂਦਾ ਹੈ। ਤਾਂ ਹੁਣ ਚੌਦਾਂ ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਮੁੜ ਕੋਸ਼ਿਸ਼ ਕੀਤੀ ਜਾਵੇਗੀ ਅਤੇ ਤੇਰਾਂ ਦਸੰਬਰ ਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣਗੇ। ਕਿਉਂ? ਕਿਉਂਕਿ ਉਸ ਦਿਨ ਦਸ ਮਹੀਨੇ ਬੀਤ ਜਾਣਗੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਮੋਰਚਾ ਲੱਗੇ ਨੂੰ। ਤਾਂ ਅੱਜ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ ਪੰਜਾਬ ਦੇ ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਅਤੇ ਸ਼ੰਭੂ ਤੇ ਖਨੌਰੀ ਬਾਰਡਰ ਵਿਖੇ ਕਿ ਮੋਰਚੇ ਦੀ ਚੜ੍ਹਦੀ ਕਲਾ ਰਹੇ ਅਤੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠੇ ਨੇ ਪਿਛਲੇ ਸੋਲਾਂ ਦਿਨਾਂ ਤੋਂ, ਤਾਂ ਉਹਨਾਂ ਦੀ ਸਿਹਤ ਠੀਕ ਠਾਕ ਰਹੇ। ਇਸ ਨੂੰ ਲੈ ਕੇ ਜਿਹੜੇ ਕਿ ਕਿਸਾਨਾਂ ਦੇ ਵੱਲੋਂ ਅੱਜ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ। ਤਾਂ ਹੁਣ ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਚੌਦਾਂ ਦਸੰਬਰ ਨੂੰ ਕਿ ਕਿਸਾਨ ਦਿੱਲੀ ਵੱਲ ਕੂਚ ਕਰਨ ਦੇ ਵਿੱਚ ਸਫਲ ਹੁੰਦੇ ਹਨ ਜਾਂ ਫਿਰ ਨਹੀਂ, ਇਹ ਤਾਂ ਹੁਣ ਦੇਖਣ ਵਾਲਾ ਸਮਾਂ ਹੀ ਦੱਸੇਗਾ। ਦੇਖਦੇ ਰਹੋ Chardikla Time TV. ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।